ਧਿਆਨ ਨਾਲ ਸੁਣਨਾ। ਬਾਬਾ ਵਡਭਾਗ ਸਿੰਘ ਜੀ ਉਹ ਪਹਿਲੇ ਸ਼ਖਸ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਤੇ ਜਿਹੜੇ ਸਿੰਘ ਸਜੇ, ਖਾਲਸੇ ਦੇ ਵਿੱਚ ਸ਼ਾਮਲ ਹੋਏ।
ਵਡਭਾਗ ਸਿੰਘ ਆਪ ਪਹਿਲਾਂ ਖੜਾਇਆ।
ਵਡਭਾਗ ਸਿੰਘ ਆਪ ਪਹਿਲਾਂ ਆਣ ਕੇ ਪਹੁੰਚ ਕੇ।
ਤੁਰਤ ਨਵਾਬ ਤਹਾਂ ਚੱਲ ਆਇਆ।
ਨਵਾਬ ਵੀ ਉਸੇ ਵੇਲੇ ਉੱਥੇ ਪਹੁੰਚ ਗਿਆ।
ਦੋਨੋਂ ਉਤਰ ਇੱਕ ਜਾ ਆਏ।
ਦੋਵੇਂ ਘੋੜਿਆਂ ਤੋਂ ਉਤਰੇ ਤੇ ਇੱਕ ਜਗ੍ਹਾ ਪਹੁੰਚ ਗਏ।
ਹਾਥਨ ਮੈਂ ਹੱਥ ਗੁਰੂ ਦਬਾਏ।
ਦੋਵਾਂ ਨੇ ਹੱਥ ਮਿਲਾਇਆ ਤੇ ਹੱਥ ਇੱਕ ਦੂਜੇ ਦਾ ਘੁੱਟਿਆ।
ਨਵਾਬ ਕਹਿਓ ਤੁਮ ਪੀਰ ਹਮਾਰੇ।
ਨਵਾਬ ਨੇ ਬੜਾ ਝੁਕ ਕੇ ਸਲਾਮ ਕਰਕੇ ਮੱਥਾ ਟੇਕ ਕੇ ਕਿਹਾ, ਤੁਸੀਂ ਅੱਜ ਤੋਂ ਮੇਰੇ ਪੀਰ ਹੋਏ।
ਗੁਰੂ ਕਹੀ ਈਮਾਨ ਸਲਾਮਤ ਦੀਦਾਰੇ।
ਤੇ ਵਡਭਾਗ ਸਿੰਘ ਨੇ ਕਿਹਾ ਵੀ ਤੇਰਾ ਈਮਾਨ ਸਲਾਮਤ ਰਵੇ।
ਮਸਨਦ ਇੱਕ ਪੈ ਦੋਨੋਂ ਬਹੇ।
ਇੱਕੋ ਹੀ ਜਗ੍ਹਾ ਜਿਹੜੀ ਹੈ ਥੱਲੇ ਭੁੰਜੇ ਹੀ ਵਿਛਾਈ ਕੀਤੀ ਸੀ, ਉਹਦੇ ਤੇ ਬਹਿ ਗਏ ਦੋਵੇਂ।
ਨਵਾਬ ਕਹੀ ਹਮ ਮੁਲਕ ਦਿਵਾਵੋ।
ਨਵਾਬ ਕਹਿਣ ਲੱਗਾ ਵੀ ਉਤੋਂ ਦੀ ਸੂਬੇਦਾਰੀ ਮੈਨੂੰ ਬਾਬਾ ਜੀ ਦਵਾ ਦਿਓ।
ਤੁਮ ਹੋ ਪੀਰ ਹਮ ਮੁਰੀਦ ਬਣਾਵੋ।
ਤੁਸੀਂ ਮੇਰੇ ਪੀਰ ਹੋ ਤੇ ਮੈਂ ਤੁਹਾਡਾ ਮੁਰੀਦ ਹਾਂ, ਹੁਣ ਮੁਰੀਦ ਦੀ ਮਦਦ ਕਰੋ।
ਦੋਹਰਾ। ਕਰਤਾਰਪੁਰੇ ਜਿਤਨੀ ਕਰੀ ਪਠਾਨਣ ਜਲੰਧਰ ਵਾਲ।
ਜਲੰਧਰ ਵਾਲੇ ਪਠਾਨ ਨੇ ਜਿੰਨੀ ਬੁਰੀ ਕੀਤੀ, ਕਤਲੇਆਮ ਕੀਤੀ, ਬਹੁਤ ਜ਼ੁਲਮ ਕੀਤਾ।
ਕਰੂੰ ਕਤਲ ਜਲੰਧਰ ਤੂੰ ਲਿਖ ਦੇਹ ਨਿਜ ਹੱਥ ਨਾਲ।
ਕਹਿਣ ਲੱਗੇ ਬਾਬਾ ਵਡਭਾਗ ਸਿੰਘ ਹੁਣੀ ਕਿ ਗੱਲ ਇਹ ਹੈ, ਤੇਰੀ ਮਦਦ ਕਰਾਂਗੇ, ਪੂਰੀ ਕਰਾਂਗੇ, ਪਰ ਜਦੋਂ ਜਿੱਤ ਜਾਵਾਂਗੇ ਨਾ ਜੰਗ ਦੇ ਵਿੱਚੋਂ, ਜਲੰਧਰ ਤੇ ਕਬਜ਼ਾ ਕਰਾਂਗੇ, ਤੇ ਮੈਂ ਜਲੰਧਰ ਦਾ ਉਹ ਸਾਰਾ ਜਿਹੜਾ ਇਲਾਕਾ ਉਜਾੜਨਾ ਹੈ ਤੇ ਜਲੰਧਰ ਵਾਲੇ ਜਿਹੜੇ ਦੁਸ਼ਟ ਮਲੇਛ ਨੇ, ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦੀ ਬੇਅਦਬੀ ਕੀਤੀ, ਸਾਰੇ ਮਾਰਨੇ, ਛੱਡਣਾ ਕੋਈ ਨਹੀਂ। ਇਹ ਲਿਖ ਕੇ ਦੇ, ਮੁੜ ਕੇ ਇਹ ਨਾ ਹੋਵੇ ਤੂੰ ਸਾਡੇ ਨਾਲ ਲੜ ਪਵੇਂ, ਸਾਡੇ ਰਾਹ ਵਿੱਚ ਰੁਕ ਜਾਏਂ ਤੇ ਤੂੰ ਕਵੇਂ ਬਈ ਮੈਂ ਇਹਨਾਂ ਨੂੰ ਮਾਰਨ ਨਹੀਂ ਦੇਣਾ। ਲਿਖ ਕੇ ਸਾਨੂੰ ਦੇ, ਅਸੀਂ ਜਲੰਧਰ ਵਾਲੇ ਮਲੇਛਾਂ ਨੂੰ ਕਤਲ ਕਰਨਾ ਹੈ।
ਚੌਪਈ। ਨਾਸਰ ਅਲੀ ਕੋ ਫੂਕੋ ਤਿਮਹੀ।
ਸਾਧ ਸੰਗਤ ਜੀ, ਨਾਸਰ ਅਲੀ ਜਲੰਧਰ ਦਾ ਜਿਹੜਾ ਫੌਜਦਾਰ, ਇਹਨੂੰ ਇਦਾਂ ਹੀ ਫੂਕਣਾ ਹੈ ਜਿਉਂਦੇ ਨੂੰ।
ਉਨੈ ਫੂਕਿਓ ਥੰਮ ਕੋ ਜਿਮਹੀ।
ਜਿਵੇਂ ਉਹਨੇ ਥੰਮ ਸਾਹਿਬ ਨੂੰ ਫੂਕਿਆ ਸੀ।
ਜਿਉ ਤਹ ਗਊ ਪਠਾਨਣ ਘਾਈ।
ਤੇ ਜਿਵੇਂ ਪਠਾਨ ਉੱਤੇ ਗਊਆਂ ਮਾਰਦੇ ਰਹੇ ਕਰਤਾਰਪੁਰ ਸਾਹਿਬ ਦੇ ਅੰਦਰ।
ਮੈਂ ਊਹਾਂ ਦੇਉ ਸੂਰ ਜਲਾਈ।
ਤੇ ਉਹਨਾਂ ਨੂੰ ਹੀ, ਸੂਰਾਂ ਨੂੰ, ਦੁਸ਼ਟਾਂ ਨੂੰ, ਉੱਤੇ ਉਹਨਾਂ ਨੂੰ ਸਜ਼ਾ ਦੇਣੀ ਹੈ।
ਜਲੰਧਰ ਮੁਸਲੇ ਕਤਲੇ ਕਰੂੰ।
ਜਲੰਧਰ ਦੇ ਜਿੰਨੇ ਮੁਸਲੇ ਨੇ ਨਾ ਦੁਸ਼ਟ ਪਾਪੀ, ਉਹਨਾਂ ਨੂੰ ਕਤਲ ਕਰਾਂਗਾ।
ਫੇਰ ਟਰਾਵੇਂ ਮੈਂ ਨਹਿ ਟਰੂੰ।
ਤੇ ਫੇਰ ਜੇ ਤੂੰ ਰੋਕਣ ਦਾ ਯਤਨ ਕੀਤਾ, ਅਸੀਂ ਨਹੀਂ ਰੁਕਣਾ।
ਕਸਮ ਸਾਥ ਮੋ ਕੋ ਲਿਖ ਦੇਹੋ।
ਇਹ ਲਿਖ ਕੇ ਦੇ ਸਾਨੂੰ ਕਿ ਸਾਡਾ ਹੱਕ ਅਖਤਿਆਰ ਹੋਵੇਗਾ, ਤੂੰ ਮੁੜ ਕੇ ਮੁੱਕਰੇਗਾ ਨਹੀਂ, ਰੋਕੇਗਾ ਨਹੀਂ।
ਮੁਲਕ ਦੁਆਬਾ ਮੈਂ ਤੇ ਲੇਹੋ।
ਦੁਆਬੇ ਦਾ ਮੁਲਕ ਤੈਨੂੰ ਦਵਾਵਾਂਗੇ, ਤੇਰੀ ਮਦਦ ਕਰਾਂਗੇ ਦੁਆਬੇ ਦਾ ਮੁਲਕ ਵਾਪਸ ਲੈਣ ਵਿੱਚ।
ਪਹਿਲੋਂ ਦੀ ਮੈਂ ਦੇਊ ਛਡਾਈ।
ਇਸ ਕਰਕੇ ਪਹਿਲਾਂ ਇਹ ਸਾਡੇ ਨਾਲ ਗੱਲ ਪੱਕੀ ਕਰ ਲਾ, ਫੇਰ ਦੁਆਬਾ ਛਡਵਾ ਕੇ ਤੈਨੂੰ ਦੇਵਾਂਗੇ।
ਪਾਛੈ ਹਮਰੋ ਮਨ ਪਤਿਆਈ।
ਹਾਂ, ਪਹਿਲਾਂ ਤੂੰ ਇਹ ਗੱਲ ਪੱਕੀ ਕਰ, ਫੇਰ ਸਾਡਾ ਮਨ ਮੰਨੇਗਾ, ਫੇਰ ਤੇਰੀ ਮਦਦ ਕਰਾਂਗੇ, ਪਹਿਲਾਂ ਨਹੀਂ।
ਦੋਹਰਾ। ਬੜਭਾਗ ਸਿੰਘ ਜੋ ਕਹੀ, ਸੋ ਉਨ ਲੀਨੀ ਮਾਨ।
ਜੋ ਕੋਈ ਬਾਬੇ ਵਡਭਾਗ ਸਿੰਘ ਨੇ ਆਖੀ, ਉਹ ਉਸੇ ਵੇਲੇ ਅਦੀਨਾ ਬੇਗ ਨੇ ਮੰਨ ਲਈ।
ਖਾਈ ਕਸਮ ਕੁਰਾਨ ਕੀ, ਸਾਬਤ ਰੱਖੋ ਈਮਾਨ।
ਕੁਰਾਨ ਦੀ ਕਸਮ ਖਾਧੀ ਕਿ ਮੈਂ ਆਪਣੀ ਗੱਲ ਤੇ ਪੱਕਾ ਰਵਾਂਗਾ, ਤੁਹਾਨੂੰ ਪੂਰਾ ਹੱਕ ਹੈ ਜਲੰਧਰ ਦੇ ਵਿੱਚ ਕਤਲੇਆਮ ਕਰਨ ਦਾ।
ਚੌਪਈ। ਬੜਭਾਗ ਸਿੰਘ ਲਿਖ ਖਾਲਸੇ ਕਹੀ।
ਵਡਭਾਗ ਸਿੰਘ ਨੇ ਲਿਖ ਕੇ ਦੇ ਦਿੱਤਾ। ਜਦੋਂ ਜਿਹੜਾ ਅਦੀਨਾ ਬੇਗ ਹੈ, ਉਹਨੇ ਜਦੋਂ ਲਿਖ ਕੇ ਦੇ ਦਿੱਤਾ, ਤਾਂ ਬਾਬੇ ਵਡਭਾਗ ਸਿੰਘ ਨੇ ਅੱਡ ਅੱਡ ਸਿੱਖ ਸਰਦਾਰਾਂ ਨੂੰ ਮਨਾਉਣ ਦਾ ਕੰਮ ਸ਼ੁਰੂ ਕਰ ਲਿਆ।
ਹਮ ਗੁਰ ਹੋ ਤੁਮ ਸਿੰਘ ਹੋ ਸਹੀ।
ਇਹ ਆਖਿਆ ਕਿ ਆਪ ਜੀ ਗੁਰੂ ਕੇ ਖਾਲਸੇ ਹੋ ਤੇ ਮੈਂ ਵੀ ਖਾਲਸੇ ਵਿੱਚ ਰਲਿਆ।